ਜਲੰਧਰ ਜ਼ਿਮਨੀ ਚੋਣ ਲਈ ਚੋਣ ਪ੍ਰਚਾਰ ਦੇ ਆਖਰੀ ਦਿਨ ਪੰਜਾਬ ਕਾਂਗਰਸ ਵੱਲੋਂ ਜਲੰਧਰ ਵਿਖੇ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਦੌਰਾਨ ਪ੍ਰਤਾਪ ਸਿੰਘ ਬਾਜਵਾ ਤੇ ਰਾਜਾ ਵੜਿੰਗ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਵੱਡੇ ਦੋਸ਼ ਲਗਾਏ। ਪ੍ਰੈਸ ਕਾਨਫਰੰਸ ਕਰਦੇ ਹੋਏ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਜ਼ਿਮਨੀ ਚੋਣ ਲਈ ਸਰਕਾਰ ਹੇਠਲੇ ਪੱਧਰ ਤੇ ਆ ਗਈ ਹੈ। ਇੱਕ ਚੋਣ ਜਿੱਤਣ ਲਈ ਸਾਰੇ ਕਾਨੂੰਨ ਹੀ ਛਿੱਕੇ ਟੰਗ ਦਿੱਤੇ ਗਏ।
ਮੇਰੀ ਜ਼ਿੰਦਗੀ ਦੇ 45 ਸਾਲਾਂ ਦੀ ਉਮਰ ਦੇ ਵਿੱਚ ਮੈਂ ਇਸ ਤੋਂ ਪਹਿਲਾਂ ਬੜੀਆਂ ਸਰਕਾਰਾਂ ਆਈਆਂ, ਬੜੀਆਂ ਚਲੀਆਂ ਗਈਆਂ, ਬੜੀਆਂ ਕਮਜ਼ੋਰੀਆਂ ਸਨ, ਲੇਕਿਨ ਇਸ ਤਰ੍ਹਾਂ ਦੀ ਸਰਕਾਰ ਮੈਂ ਆਪਣੇ ਜੀਵਨ ਦੇ ਵਿੱਚ ਇਸ ਤੋਂ ਪਹਿਲਾਂ ਕਦੇ ਨਹੀਂ ਦੇਖੀ, ਜਿਸ ਦਾ ਮੁਕੰਮਲ ਰੂਪ ਦੇ ਵਿੱਚ ਮੈਂ ਸਮਝਦਾ ਇੱਕ ਸਰਕਾਰ ਦਾ ਫੇਲਿਅਰ, ਔਰ not only ਇੱਕ ਫਰੰਟ ਤੇ, ਮੁਕੰਮਲ ਸਾਰੇ ਫਰੰਟ ਤੇ ਅੱਜ ਪੰਜਾਬ ਦੀ ਸਰਕਾਰ ਤੇ ਪੰਜਾਬ ਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਫੇਲ ਹੋ ਚੁੱਕੇ ਹੈ।
ਹਿੰਦੁਸਤਾਨ ਦੀ ਪਰੰਪਰਾ ਰਹੀ ਹੈ ਤੇ ਵਿਸ਼ੇਸ਼ ਤੌਰ ਪੰਜਾਬ ਦੀ ਕਿ ਅਸੀਂ ਵੋਟਾਂ ਹੱਥ ਜੋੜ ਕੇ ਤੇ ਝੋਲੀ ਅੱਡ ਕੇ ਮੰਗਨੇ। ਉਹ ਪਹਿਲੀ ਵਾਰ ਭਗਵੰਤ ਮਾਨ ਜੀ, ਮੈਂ ਇਹ ਚੀਜ਼ ਵੇਖ ਰਿਹਾ, ਇੱਕ ਗੈਂਗਸਟਰ ਨੂੰ ਛਡਾ ਕੇ ਤੁਸੀਂ ਪਟਿਆਲੇ ਦੀ ਜੇਲ੍ਹ ਚੋਂ ਲੋਕਾਂ ਨੂੰ ਡਰਾਉਣ ਤੇ ਧਮਕਾਉਣ ਵਾਸਤੇ ਤੁਹਾਡੀ ਸਰਕਾਰ ਲੈ ਕੇ ਆ ਰਹੀ ਹੈ। ਮੈਂ ਬਨਵਾਰੀ ਲਾਲ ਪੁਰੋਹਿਤ ਜੀ ਨੂੰ ਕਹਾਂਗਾ, ਕਿਰਪਾ ਕਰਕੇ ਇਹਨਾਂ ਗੱਲਾਂ ਵੱਲ ਵੀ ਕਿਤੇ ਧਿਆਨ ਕਰੋ। ਤੁਸੀਂ ਕਹਿ ਸਕਦੇ ਹੋ ਕਿ ਜਲੰਧਰ ਵੈਸਟ ਦੇ ਵਿੱਚ ਇੱਕ ਸਾਫ਼ ਸੁਥਰੀ ਇੱਕ ਇਲੈਕਸ਼ਨ ਹੋ ਸਕਦੀ, ਜਿੱਥੇ ਗੈਂਗਸਟਰ ਜਿਹੜਾ ਤਿੰਨ ਕਤਲਾਂ ਤੋਂ ਵੱਧ ਵਾਂਟਡ ਹੈ, ਤੁਹਾਡੀ ਆਪਣੀ ਐਡਮਿਨਿਸਟ੍ਰੇਸ਼ਨ, ਤੁਸੀਂ ਬਾਕੀ ਗੱਲ ਛੱਡੋ, ਰਹਿਣ ਵਾਲਾ ਉਹ ਇਸੇ ਵੈਸਟ ਹਲਕੇ ਦਾ, ਦਲਜੀਤ ਭਾਨਾ ਉਹਦਾ ਨਾਂ ਹੈ ਜੀ। ਮਿੱਠੂ ਬਸਤੀ ਦੇ ਵਿੱਚ ਉਹਦਾ ਘਰ ਹੈ, ਉਹਦੇ ਮਾਪੇ ਅੱਜ ਵੀ ਉੱਥੇ ਰਹਿੰਦੇ ਨੇ। ਪਹਿਲੇ ਤੁਹਾਡੀ ਪੁਲਿਸ ਉਹਦੀ ਰਿਹਾਇਸ਼ ਝੂਠੀ ਆਦਮਪੁਰ ਚ ਵਿਖਾਉਂਦੀ ਹੈ, ਫਿਰ ਤੁਹਾਡਾ ਡਿਪਟੀ ਕਮਿਸ਼ਨਰ ਜਲੰਧਰ ਦਾ ਉਹਨੂੰ ਬਕਾਇਦਾ ਤੌਰ ਇਜਾਜ਼ਤ ਦਿੰਦਾ ਹੈ। ਫਿਰ ਤੁਹਾਡਾ ਜਲੰਧਰ ਰੂਰਲ ਦਾ ਜਿਹੜਾ ਐਸਐਸਪੀ ਹੈ, ਉਹ ਉਹਨੂੰ ਇੰਡੋਰਸ ਕਰਦਾ ਹੈ। ਇੱਕ ਝੂਠੀ ਚੀਜ਼ ਨੂੰ, ਇੱਕ ਗੈਂਗਸਟਰ ਦੀ ਪਰੋਲ ਤੇ ਲਿਆਉਣ ਵਾਸਤੇ ਪਹਿਲੇ ਡਿਪਟੀ ਕਮਿਸ਼ਨਰ ਰੋਲ ਅਦਾ ਕਰਦਾ ਹੈ, ਫਿਰ ਤੁਹਾਡੀ ਪੁਲਿਸ ਰੋਲ ਇਨਵੈਸਟ ਕਰਦੀ ਹੈ, ਫਿਰ ਸੀਐਮਓ ਚੋਂ ਫੋਨ ਸੁਪਰਡੈਂਟ ਜੇਲ੍ਹ ਪਟਿਆਲੇ ਨੂੰ ਜਾਂਦਾ ਹੈ ਕਿ ਸਾਨੂੰ ਜਲਦੀ ਤੋਂ ਜਲਦੀ ਲੋੜ ਹੈ, ਕਿਉਂਕਿ ਸੀਤਲ ਅੰਗੁਰਾਲ ਕੋਲ ਜਿਹੜੀ ਪੈਨ ਡਰਾਈਵ ਸੀ, ਜਿਹਦੇ ਵਿੱਚ ਸਿੱਧੇ ਤੌਰ ਉਹਨਾਂ ਨੇ ਭਗਵੰਤ ਮਾਨ ਦੇ ਪਰਿਵਾਰ ਤੇ ਦੋਸ਼ ਲਾਏ ਸੀ ਪੈਸੇ ਲੈਣ ਦੇ, ਤੇ ਜਿਹਦੇ ਵਿੱਚ ਰਮਨ ਅਰੋੜੇ ਦੀ ਤੇ ਦੋ ਹੋਰ ਇਹਨਾਂ ਦੇ ਆਪ ਦੇ ਐਮਐਲਏ ਦੀ ਗੱਲਬਾਤ ਹੋ ਰਹੀ ਆਪਸ 'ਚ, ਕਿੰਨਾ ਮਹੀਨਾ ਜਾਂਦਾ, ਕਿਹਨੂੰ ਕੀ ਕੀ ਜਾਂਦਾ, ਉਹ ਸਾਰੀਆਂ ਚੀਜ਼ਾਂ ਉਸ ਪੈਨ ਡਰਾਈਵ ਵਿੱਚ ਸਨ।
ਇੱਕ ਟੌਪ ਦਾ ਪੁਲਿਸ ਅਫਸਰ ਜਲੰਧਰ ਦਾ ਤੇ ਚੰਡੀਗੜ੍ਹ ਦਾ ਸੀਤਲ ਅੰਗੁਰਾਲ ਨੂੰ ਜਲੰਧਰ ਦੇ ਇੱਕ ਹੋਟਲ 'ਚ ਬਾਹਰ ਸੱਦ ਕੇ ਧਮਕਾਉਂਦਾ ਤੇ ਉਸ ਤੋਂ ਬਾਅਦ ਇਹ ਭਾਨਾ ਉਹਦੇ ਘਰ ਦੇ ਚੱਕਰ ਲਾਉਂਦਾ, ਕਿਉਂਕਿ 22 ਦੇ ਇਲੈਕਸ਼ਨ ਦੇ ਵਿੱਚ ਵੀ ਇਹ ਭਾਨਾ ਸ਼ੀਤਲ ਅੰਗੁਰਾਲ ਦੀ ਇਲੈਕਸ਼ਨ ਦੇ ਕੰਪੇਨ ਦੇ ਵਿੱਚ ਉਹਦੇ 'ਚ ਮਦਦ ਕਰਕੇ ਇਹਨੂੰ ਇਲੈਕਸ਼ਨ ਜਿਤਾਉਂਦਾ। ਉਹ ਬਕਾਇਦਾ ਤੌਰ ਉਹਨੂੰ ਮੈਸੇਜ ਘੱਲਦਾ ਕਿ ਜੇ ਅੱਜ ਜਿਹੜਾ ਤੂੰ ਹੁਣ ਬਾਬੂ ਜਗਜੀਵਨ ਰਾਮ ਜੀ ਦੇ ਚੌਂਕ ਦੇ ਵਿੱਚ ਪੈਨ ਡਰਾਈਵ, ਇਹਦੇ ਵਿੱਚ ਤੂੰ ਪਰਦਾ ਫਾਸ਼ ਕਰਨ ਲੱਗਾ, ਪਰਦਾ ਫਾਸ਼ ਕਰਕੇ ਆ ਤੇ ਆਪਣੇ ਪਰਿਵਾਰ ਦਾ ਧਿਆਨ ਰੱਖ। ਕਦੀ ਅਸੀਂ ਸੋਚ ਸਕਦੇ, ਬਨਵਾਰੀ ਲਾਲ ਜੀ, ਕਿ ਇਹਨਾਂ ਵੱਲ ਵੀ ਧਿਆਨ ਕਰੋ। ਤੁਹਾਡੀ ਆਪਣੀ ਸਰਕਾਰ ਕ੍ਰਾਈਮ ਦੇ ਵਿੱਚ ਪਾਰਟਨਰ ਬਣ ਜਾਏ। ਇੱਕ ਐਡੇ ਵੱਡੇ ਗੁਨਾਹ ਨੂੰ ਰੋਕਣ ਵਾਸਤੇ ਤੁਹਾਡੀ ਸਰਕਾਰ ਆਪ ਹੀ ਸਾਰਾ ਪ੍ਰਬੰਧ ਕਰ ਰਹੀ ਹੈ। ਤੁਹਾਡਾ ਡਿਪਟੀ ਕਮਿਸ਼ਨਰ ਝੂਠ ਬੋਲ ਰਿਹਾ, ਤੁਹਾਡਾ ਐਸਐਸਪੀ ਝੂਠ ਬੋਲ ਰਿਹਾ, ਤੁਹਾਡੇ ਬਕਾਇਦਾ ਤੌਰ ਸਿੱਧੀ ਸੀਐਮਓ ਚੋਂ ਸੁਪਰਡੈਂਟ ਪੁਲਿਸ ਨੂੰ ਡਾਇਰੈਕਸ਼ਨ ਦੇ ਕੇ, ਉਹਦਾ ਮਤਲਬ ਹੈ ਕਿ ਭਗਵੰਤ ਮਾਨ ਨੂੰ ਪਹਿਲਾਂ ਹੀ ਪਤਾ ਸੀ ਕਿ ਅੰਗੁਰਾਲ ਦੇ ਕੋਲ ਇਸ ਕਿਸਮ ਦੀ ਆਡੀਓ ਹੈ। ਬੈਕਗ੍ਰਾਉਂਡ ਤੁਹਾਨੂੰ ਪਹਿਲਾਂ ਹੀ ਅੰਗੁਰਾਲ ਦੀ ਪਤਾ। ਜਦੋਂ ਤੁਸੀਂ ਇਸ ਕਿਸਮ ਦੇ ਲੋਕ, ਹਿਸਟਰੀ ਸ਼ੀਟਰਸ ਨੂੰ ਪਹਿਲੇ ਟਿਕਟਾਂ ਦਿੰਦੇ ਹੋ, ਤੇ ਜਿਹੜਾ ਚੰਨ ਭਗਵੰਤ ਵਾਸਤੇ ਹੁਣ ਚਾੜਿਆ, ਇਹਨੂੰ ਪਤਾ ਹੋਣਾ ਚਾਹੀਦਾ ਸੀ ਇਹ ਚੰਨ ਕਿਸੇ ਦਿਨ ਚੜ੍ਹਨਾ ਹੀ ਚੜ੍ਹਨਾ। ਮੈਂ ਬੇਨਤੀ ਕਰੂੰਗਾ ਜਲੰਧਰ ਵਾਸੀਆਂ ਵਾਸਤੇ, ਇੱਥੇ ਨਿਰਾ ਆਪ ਹੀ ਨਹੀਂ, ਭਗਵੰਤ ਨੂੰ ਵੀ ਆਹ ਟਾਈਮ ਆਇਆ ਤੁਹਾਡੇ ਕੋਲ ਜੇ ਕੋਹੜ ਵੱਢਣਾ ਪੰਜਾਬ। ਝੂਠ ਬੋਲਿਆ, ਨਿਰਾ ਕੁਫਰ ਤੋਲਿਆ। ਤੁਸੀਂ ਕਿਸੇ ਭਾਵੇਂ ਭੈਣਾਂ ਨਾਲ ਗੱਲ ਕਰ ਲਓ, ਮੈਂ ਤੁਹਾਨੂੰ ਇੱਥੇ ਦੱਸਣਾ ਚਾਹੁੰਦਾ, 1,81,000 ਵੋਟ ਇਸ ਹਲਕੇ, 50% ਵੋਟਰ ਔਰਤਾਂ ਨੇ ਤੇ ਹਰ ਵੋਟਰ ਨੂੰ 1000 ਰੁਪਇਆ ਮਹੀਨੇ ਦਾ ਔਰਤਾਂ ਨੂੰ ਇਹਨਾਂ ਦਾ ਪ੍ਰੋਮਿਸ ਸੀ, ਅਸੀਂ ਹਰ ਮਹੀਨੇ ਤੁਹਾਨੂੰ 1000 ਦਿਆ ਕਰਾਂਗੇ। 28 ਮਹੀਨਿਆਂ ਦੀ ਸਰਕਾਰ, 90,000 ਇੰਟੂ 28 ਕਰ ਲਓ, 252 ਕਰੋੜ ਰੁਪਇਆ ਤੇ ਨਿਰੇ ਔਰਤਾਂ ਦਾ ਆਪ ਦੀ ਸਰਕਾਰ ਵੱਲ ਬਕਾਇਆ ਹੈ। ਤੇ ਇਹ ਵੋਟਾਂ ਕਿਹੜੀ ਗੱਲ ਦੀਆਂ ਮੰਗਦੇ ਜੀ? ਇਹ ਵੀ ਮੈਂ ਦੱਸਣਾ ਚਾਹੁੰਦਾ ਵੜਿੰਗ ਸਾਹਿਬ, 25 ਡੀਐਸਪੀ ਪੁਲਿਸ ਜਿਹੜੇ ਨੇ, ਸਪੈਸ਼ਲੀ ਚੰਡੀਗੜ੍ਹ ਤੋਂ ਵੱਖ-ਵੱਖ ਜਗ੍ਹਾ ਤੋਂ ਪੁਲਿਸ ਦੇ ਡੀਐਸਪੀ ਸਿਵਲੀਅਨ ਕੱਪੜਿਆਂ 'ਚ ਲਗਾ ਦਿੱਤੇ ਗਏ ਨੇ। 24 ਵਾਰਡਸ ਨੇ ਇਸ ਹਲਕੇ, 25, ਇੱਕ ਇੱਕ ਵਾਰਡ ਦੇ ਵਿੱਚ ਇੱਕ ਡੀਐਸਪੀ ਲਗਾ ਦਿੱਤਾ, ਇੱਕ ਕੋਆਰਡੀਨੇਟ ਕਰਨ ਵਾਸਤੇ ਲਗਾ ਦਿੱਤਾ। ਜਿਸ ਦਿਨ ਵੋਟਾਂ ਪੈਣੀਆਂ ਨੇ, ਉਸ ਦਿਨ ਜਿਹੜਾ ਗਦਰ ਇਹਨਾਂ ਮਚਾਉਣ ਦੀ ਕੋਸ਼ਿਸ਼ ਕਰਨੀ, ਸਾਨੂੰ ਪੂਰਨ, ਮੈਨੂੰ ਇਸ ਗੱਲ ਦਾ ਪਤਾ ਹੈ ਕਿ ਪਿੱਛੇ ਵੀ ਜਦੋਂ ਚੌਧਰੀ ਸੰਤੋਖ ਸਿੰਘ ਉਹਨਾਂ ਦੇ ਬਾਈ ਇਲੈਕਸ਼ਨਸ ਹੋਈਆਂ ਨੇ, ਉਦੋਂ ਵੀ ਸਾਰੇ ਜਿਹੜੇ ਆਪ ਦੇ ਲੀਡਰ ਸੀ, ਇਹਨਾਂ ਦੇ ਐਮਐਲਏ ਤੇ ਮਿਨਿਸਟਰ ਇੱਥੇ ਸਨ, ਬਾਕੀ ਸਾਰੀ ਆਪੋਜੀਸ਼ਨ ਦੇ ਬੰਦੇ ਇਹਨਾਂ ਨੇ ਸ਼ਹਿਰ ਤੋਂ ਬਾਹਰ ਕੱਢ ਦਿੱਤੇ ਸੀ। ਸੇਮ ਮੋਡਸ ਆਪਰੈਂਡਾਈ ਇਹਨਾਂ ਨੇ ਕਰਨਾ ਹੈ, ਬੂਥਾਂ ਤੇ ਕੈਪਚਰ ਕਰਨ ਦੀ ਇਹਨਾਂ ਦੀ ਕੋਸ਼ਿਸ਼ ਹੈ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 07940795686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।